ਜੈ ਸ਼੍ਰੀ ਰਾਮ। ਅੱਜ 22/9/2025 ਨਵਰਾਤਰੇ ਦੀ ਸ਼ੁਰੂਆਤ, ਜੋ Dussehra ਉਤਸਵ ਮਨਾਇਆ ਜਾਂਦਾ ਹੈ ਹਰ ਸਾਲ, ਅੱਜ ਪਹਿਲਾ ਨਵਰਾਤਰਾ ਹੈ। ਸੋ ਪਹਿਲੇ ਨਵਰਾਤਰੇ ਤੇ ਹਰ ਸਾਲ ਸ਼੍ਰੀ ਸ਼ਰਵਣ ਕੁਮਾਰ ਜੀ ਦੀ ਝਾਕੀ ਪੇਸ਼ ਕੀਤੀ ਜਾਂਦੀ ਹੈ। ਸੋ ਅੱਜ ਸ਼੍ਰੀ ਸ਼ਰਵਣ ਕੁਮਾਰ ਜੀ ਨਾਲ ਭਗਵਾਨ ਭੋਲੇਨਾਥ ਜੀ, ਮਾਤਾ ਪਾਰਵਤੀ, ਬ੍ਰਹਮਦੇਵ ਜੀ, ਮਾਤਾ ਸਰਸਵਤੀ ਜੀ, ਨਾਰਦ ਮੁਨੀ ਜੀ, ਵੀਰ ਬਜਰੰਗਬਲੀ ਜੀ ਜੋ ਝੰਡਾ ਲੈ ਕੇ ਜਾਣਗੇ, ਲਹਿਰਾਉਣਗੇ। ਸਾਡੇ ਕ੍ਰਿਸ਼ਨ ਭਗਵਾਨ ਜੀ, ਰਾਧਾ ਜੀ, ਗੁਰੂ ਬ੍ਰਹਸਪਤੀ ਜੀ। ਅੱਜ ਦੀ ਇਹ ਝਾਕੀ ਹੈ ਪਹਿਲੀ। ਸੋ ਇਸੇ ਤਰ੍ਹਾਂ ਹਰ ਰੋਜ਼ ਇੱਕ ਨਵੀਂ ਝਾਕੀ ਮਤਲਬ ਕੱਢੀ ਜਾਵੇਗੀ। ਸੋ 22, 23, 24 ਨੂੰ ਝਾਕੀ ਤੇ 25 ਤਰੀਕ ਤੋਂ ਸਟੇਜ ਦਾ ਪ੍ਰੋਗਰਾਮ ਸ਼ੁਰੂ ਹੋ ਜਾਵੇਗਾ, ਜੋ ਰਾਮਲੀਲਾ ਕੀਤੀ ਜਾਵੇਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਦਿਨ ਦੀਆਂ ਮੁਬਾਰਕਾਂ, Dussehre ਦੀਆਂ ਬਹੁਤ ਬਹੁਤ ਵਧਾਈਆਂ।
ਬੋਲ ਸਿਆਪਤੀ ਰਾਮਚੰਦਰ ਕੀ ਬੋਲੇ।
ਸਿਆਪਤੀ ਰਾਮਚੰਦਰ ਕੀ ਜੈ, ਪਵਨ ਪੁੱਤ ਹਨੂਮਾਨ ਕੀ ਜੈ। ਅੱਜ Dussehra ਪੁਰਬ ਦੀ ਸ਼ੁਰੂਆਤ, ਅੱਜ ਪਹਿਲਾ ਨਵਰਾਤਰਾ। ਪਹਿਲੇ ਨਵਰਾਤਰੇ ਤੇ ਸਵੇਰੇ ਪੂਜਾ ਕੀਤੀ ਗਈ, ਪੂਜਾ ਦੇ ਨਾਲ ਆਰੰਭਤਾ ਹੋਈ। ਅੱਜ ਪਹਿਲੀ ਝਾਕੀ ਸ੍ਰੀ ਸ਼ਰਵਣ ਕੁਮਾਰ ਜੀ ਆਪਣੇ ਮਾਤਾ ਪਿਤਾ ਨੂੰ ਤੀਰਥ ਯਾਤਰਾ ਤੇ ਲੈ ਕੇ ਜਾਂਦੇ ਹੋਏ, ਸਭ ਤੋਂ ਅੱਗੇ ਵੀਰ ਬਜਰੰਗਬਲੀ ਜੀ ਝੰਡੇ ਦੇ ਨਾਲ।